ਵਾਹ ਭਾਈ ਵਾਹ ਧਾਨਾ ਸਤੋਜ ਵਾਲਿਆ ਤੈਨੂੰ ਜੰਮਣ ਵਾਲੀ ਮਾਂ ਤੇਰੇ ਕੰਮਾਂ ਕਰਕੇ ਦੁਨੀਆ ਖੜਕੜ ਵੇਂਦੀ ਆ ਖੜਖੜ ਖੜਖੜ ਵੇਂਦੀ ਆ ਸੋ ਜੀ ਆਇਆਂ ਨੂੰ ਓਏ ਓਆ ਆ ਸਤੋਜ ਵਾਲੇ ਦੀ ਜਿੰਦਾਬਾਦ ਨਾਲੀ ਸਾਰਿਆਂ ਦੀ ਜਿੰਦਾਬਾਦ ਆ ਸਾਡੇ ਮਾਨ ਜੋ ਮੁੱਖ ਮੰਤਰੀ ਸਾਹਿਬ ਨਾਲੀ ਸਾਰਾ ਕੋਈ ਸਾਡੇ ਮੀਰੇ ਕਾਰਵਾ ਸਭ ਭਗਵੰਤ ਸਿੰਘ ਮਾਨ ਹੋਰਾਂ ਨੂੰ ਸੋ ਮੈਂ ਤਾਂ ਮਾਨ ਸਾਹਿਬ ਇਹਨਾਂ ਨੂੰ ਕਿਹਾ ਮੈਂ ਕਿਹਾ ਮੈਂ ਭਾਸ਼ਣ ਨਹੀਂ ਦੇਣਾ ਭਾਸ਼ਣ ਤਾਂ ਇਹ ਤੇ ਸਾਡੇ ਮਾਨ ਸਾਹਿਬ ਦਾ ਸੁਣ ਲੈ ਜੇ ਸਾਰੇ ਲੋਕ ਮੈਂ ਤਾਂ ਗੱਲਾਂ ਹੀ ਕਰਨੀਆਂ ਜੀ ਮੈਂ ਗੱਲਾਂ ਹੀ ਕਰਦੀਆਂ ਮੁੱਖ ਮੰਤਰੀ ਸਾਹਿਬ ਮੈਂ ਇਹਨਾਂ ਨੂੰ ਪੁੱਛ ਰਿਹਾ ਸੀ ਪੰਜਾਬ ਦੀ ਸਭ ਤੋਂ ਸੋਹਣੀ ਦੁਨੀਆ ਦੀ ਸਭ ਤੋਂ ਸੋਹਣੀ ਸਭ ਤੋਂ ਤਾਕਤਵਰ ਸਭ ਤੋਂ ਮਿਹਨਤੀ ਲੋਕਾਂ ਦੀ ਧਰਤੀ ਕਿਹੜੀ ਹੈ ਭਈ ਪੰਜਾਬ ਮੈਂ ਕਈ ਦਿਨਾਂ ਤੋਂ ਸੋਚੀ ਜਾਂਦਾ ਅਸੀਂ ਜਦੋਂ ਮੈਨੇਜਮੈਂਟ ਦਾ ਸਬਜੈਕਟ ਪੜ੍ਹਦੇ ਸੀ ਤਾਂ ਉਹਦੇ 'ਚ ਇੱਕ ਐਨਾਲਿਸਿਸ ਕਰਾਉਂਦੇ ਸੀ ਜਦੋਂ ਕਿਸੇ ਪ੍ਰੋਬਲਮ ਨੂੰ ਸੋਲਵ ਕਰਨਾ ਹੁੰਦਾ ਹੈ ਕਿਸੇ ਦੁਬਧਾ ਚ ਨਿਕਲਣਾ ਹੁੰਦਾ ਉਹਨੂੰ ਕਹਿੰਦੇ ਸਵੋਟ ਅਨਲਿਸਿਸ ਸਟਰੈਂਥ ਤੁਹਾਡੀ ਤਾਕਤ ਕੀ ਹੈ ਤੁਹਾਡੀ ਵੀਕਨੈਸ ਕੀ ਹੈ ਤੁਹਾਡੀਆਂ ਕਮਜ਼ੋਰੀਆਂ ਕੀ ਹੈ ਤੁਹਾਡੀ ਆਪਰਚੂਨਿਟੀਜ਼ ਤੁਹਾਡੇ ਕੋਲ ਮੌਕੇ ਕੀ ਹੈ ਤੁਹਾਨੂੰ ਥ੍ਰੈਟ ਕੀ ਹੈ ਤਾਂ ਮੈਂ ਦੇਖਿਆ ਜਦੋਂ ਸਵੋਟ ਅਨਲਿਸਿਸ ਕੀਤਾ ਤੇ ਸਾਡੀ ਸਟਰੈਂਥ ਦੇਖੋ ਸਾਡੀ ਤਾਕਤ ਦੇਖੋ ਦੁਨੀਆ ਨਾਲ ਉਹ ਲਖਣਤਾ ਦੇਖੋ ਉਹ ਸਾਡੇ ਕੋਲੇ ਉਹ ਗੁਰੂ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ RAM ਤੇ RAHIM ਚ ਕੋਈ ਫਰਕ ਹੀ ਨਹੀਂ ਰੱਖਿਆ ਸਰਬੱਤ ਨੂੰ ਸਾਂਝੀ ਵਾਲਤਾ ਦੇਣ ਦੀ ਗੱਲ ਕੀਤੀ ਉਹ ਸਾਡੇ ਕੋਲੇ ਉਹ ਅਕਾਲ ਤਖਬ ਸਾਹਿਬ ਜਿਹੜਾ ਹੋਰ ਕਿਸੇ ਕੌਮ ਕੋਲੇ ਨਹੀਂ ਹੈ ਪੰਜਾਬ ਉਹ ਪੰਜਾਬ ਐਸੇ ਮਿਹਨਤੀ ਲੋਕਾਂ ਦੀ ਧਰਤੀ ਹੈ ਜਿਹਦਾ ਡੰਕਾ ਸਾਰੀ ਦੁਨੀਆ ਤੇ ਵੱਜਦਾ ਐਡੀ ਉਪਜਾਊ ਧਰਤੀ ਤੁਜ ਕੇ ਬਾਬਰੀਚ ਲਿਖਦੇ ਆ ਇੱਕ ਜਗ੍ਹਾ ਤੇ ਬਾਵਰ ਕਹਿੰਦਾ ਮੈਂ ਐਸੀ ਜਗ੍ਹਾ ਤੇ ਪਹੁੰਚ ਗਿਆ ਸੀ ਥੋੜੀ ਜਗ੍ਹਾ ਤੇ ਪਹੁੰਚ ਗਿਆ ਜਿੱਥੇ ਕਹਿੰਦੇ ਟਾਣੀ ਗੱਡਦੀਏ ਤੇ ਸ਼ਾਮ ਤਾਈਂ ਹਰੀ ਹੋਰ ਜਾਂਦੀ ਆ ਐਸ ਤਰ੍ਹਾਂ ਦੀ ਧਰਤੀ ਕੱਜਿਬਾ ਇੱਥੋਂ ਵਰਗਾ ਕਿਤੇ ਨਹੀਂ ਇੱਥੋਂ ਵਰਗੀ ਜਵਾਨੀ ਜੋਸ਼ ਵਾਲੀ ਕਿਤੇ ਨਹੀਂ ਤੇ ਫੇਰ ਮੈਂ ਕਿਹਾ ਕਮੀ ਕਿੱਥੇ ਰਹਗੀ ਭਗਤ ਪੂਰਨ ਸਿੰਘ ਨੇ ਕਿਹਾ ਵੀ ਅਗਲਾ ਜਿਹੜਾ ਸੰਸਾਰ ਯੋਧ ਲੱਗਣਾ ਉਹ ਪਾਣੀ ਤੇ ਲੱਗਣਾ ਤੇ ਸਭ ਤੋਂ ਵੱਧ ਸਾਡੀ ਧਰਤੀ ਕੋਲੇ ਪਾਣੀ ਹੈ ਪੰਜਾਬ ਕੋਲੇ ਪਾਣੀ ਸੀਗਾ ਸਭ ਤੋਂ ਵੱਧ ਸਭ ਤੋਂ ਵੱਧ ਸਭ ਤੋਂ ਵੱਧ ਫੇਰ ਅਗਲੀ ਗੱਲ ਦੁਨੀਆ ਦੇ ਵਿੱਚ ਦੁੱਧ ਦੀ ਮੰਗ ਹੈ ਦੁੱਧ ਵਾਲੇ ਪਾਸਿਓਂ ਪਰਮਾਤਮਾ ਨੇ ਸਾਨੂੰ ਜਿਵੇਂ ਊਣੇ ਨਹੀਂ ਰੱਖਿਆ ਸਭ ਕੁਝ ਬਖਸ਼ਿਆ ਸਭ ਕੁਝ ਬਖਸ਼ਿਆ ਮੈਂ ਕੱਲ ਪਰਸੋਂ ਸਾਡੇ ਅਫਸਰਾਂ ਨਾਲ ਵੀ ਗੱਲ ਕਰਦਾ ਸੀ ਮਾਨ ਸਾਹਿਬ ਇਸ ਏਰੀਆ ਤੇ ਆਪਾਂ ਕੰਮ ਵੀ ਕਰਨਾ ਹੈ ਕੈਨੇਡਾ ਚ ਜੇ ਦੁੱਧ ਪੀਣਾ ਹੋਵੇ ਨਾ ਤੇ ਬੰਦਾ ਇੱਕ ਦਿਨ ਲੈ ਜਾਂਦਾ 15 ਦਿਨ ਉਸੇ ਬਾਲਟੀ ਚੋਂ ਕੱਢ ਕੇ ਉਸੇ ਡੱਬੇ ਚੋਂ ਕੱਢ ਕੇ ਪੀ ਜਾਂਦਾ ਐਵੇਂ ਹੀ ਹੈ ਨਾ ਜੀ ਗੱਲ ਤੇ ਮੈਂ ਕਿਹਾ ਵੀ ਇੱਥੇ ਕਿਉਂ ਨਹੀਂ ਹੋ ਸਕਦਾ ਸੋ ਆਪਾਂ ਇਸ ਡਾਇਰੈਕਸ਼ਨ ਵੱਲ ਵੀ ਗੱਲ ਕਰਨੀ ਹੈ ਸੋ ਸਾਡੇ ਕੋਲੇ ਸਾਰਾ ਕੁਝ ਹੈ ਸਾਡੀ ਐਡੀ ਸਟਰੈਂਥ ਹੈ ਤੇ ਅਸੀਂ ਵੀ ਕਿੱਥੇ ਰਹਿ ਗਏ ਜਦੋਂ ਮੈਂ ਵੀਕਨੈਸ ਚ ਵੇਖਿਆ ਨਾ ਤਾਂ ਮੈਨੂੰ ਸਿਰਫ ਇੱਕੋ ਹੀ ਚੀਜ਼ ਨਜ਼ਰ ਆਈ ਔਰ ਕੋਈ ਵੀਕਨੈਸ ਨਹੀਂ ਸਾਡੇ ਕੋਲੇ ਸਾਡੇ ਕੋਲੇ ਇੱਕੋ ਵੀਕਨੈਸ ਹੈ ਕਿ ਸਾਨੂੰ ਜਿਹੜੇ ਮਿਹਰੇ ਕਾਰਵਾ ਮਿਲੇ ਨਾ ਜਿਹੜੇ ਸਾਨੂੰ ਲੀਡਰ ਮਿਲੇ ਅੱਜ ਤੋਂ ਪਹਿਲਾਂ ਉਹ ਧੋਖੇਬਾਜ਼ ਸੀ ਉਹ ਝੂਠੇ ਸੀ ਉਹ ਲੀਡਰ ਝੂਠੇ ਸੀ ਕਹਿੰਦੇ ਇੱਕ ਬੂੰਦ ਪਾਣੀ ਨਹੀਂ ਦੇਣਾ ਇੱਕ ਬੂੰਦ ਪਾਣੀ ਨਹੀਂ ਦੇਵਾਂਗੇ ਜਿੱਡੀ ਮਰਜ਼ੀ ਕੁਰਬਾਨੀ ਕਰਨੀ ਪੈ ਜਾਏ ਉਹ ਕਿੱਲੇ ਕਿੱਲੇ ਦੀਆਂ ਨਹਿਰਾਂ ਵਗਦੀਆਂ ਇੱਕ ਰਾਜਸਥਾਨ ਨੂੰ ਜਾਂਦੀ ਐ ਤੇ ਇੱਕ ਹਰਿਆਣੇ ਨੂੰ ਜਾਂਦੀ ਐ ਉਹਨਾਂ ਲੀਡਰਾਂ ਨੇ ਕੀਤੀ ਹੋਈ ਆ ਐਡਾ ਧੋਖਾ ਸਾਡੇ ਨਾਲ ਕੀਤਾ ਤੇ ਇੱਕ ਆ ਮਾਂ ਦਾ ਪੁੱਤਾ ਸ਼ੇਰ ਬੈਠਾ ਲੋਕ ਕਹਿੰਦੇ ਦਰਿਆਵਾਂ ਦੇ ਮੂੰਹਾਂ ਨਹੀਂ ਮੁੜਦੇ ਇਹਨੇ ਦਰਿਆਵਾਂ ਦੇ ਮੂੰਹ ਮੋੜ ਤੇ ਪਹੁੰਚਾਤਾ ਟੇਲਾ ਦੇ ਪਾਣੀ ਕਿ ਨਹੀਂ ਤੇ ਆਪਣੇ ਲਾਕੇ ਉਹਨੂੰ ਤਾਂ ਹੋਰ ਵੀ ਵਧੀਆ ਕਿਰਪਾ ਕਰਤੀ ਮਾਲਵਾ ਨਹਿਰ ਕੱਢਣ ਜਾ ਰਹੇ ਮਾਨ ਸਾਹਿਬ ਤੁਹਾਨੂੰ ਬਹੁਤ ਧੰਨਵਾਦ ਤੁਹਾਡਾ ਤੁਹਾਡੀ ਸੋਚ ਨੂੰ ਧੰਨਵਾਦ ਜੀਮ ਸਾਹਿਬ ਤੁਹਾਡੀ ਸੋਚ ਨੂੰ ਧੰਨਵਾਦ ਸੋ ਐਡੀ ਵੱਡੀ ਸਾਡੇ ਕੋਲੇ ਲੀਡਰਸ਼ਿਪ ਹੈ ਐਡਾ ਵਧੀਆ ਸਿਸਟਮ ਹੈ ਸਾਡਾ ਤੇ ਸਾਡੇ ਕੋਲੇ ਓਪਰਚੁਨਿਟੀ ਸਾਡੇ ਕੋ ਮੌਕੇ ਮੌਕੇ ਕੀ ਆ ਸਾਡੇ ਕੋਲੇ ਇੱਕ ਇਮਾਨਦਾਰ ਸਰਕਾਰ ਆਈ ਹੈ ਜੀ ਦਾ ਮੀਰੇ ਘਰ ਵਿੱਚ ਭਗਵੰਤ ਮਾਨ ਆ ਐਡਾ ਵੱਡਾ ਔਰ ਜਿਹੜੀ ਅਗਵਾਈ ਕਰ ਰਿਹਾ ਅਰਵਿੰਦ ਕੇਜਰੀਵਾਲ ਅਰਵਿੰਦ ਕੇਜਰੀਵਾਲ ਦਾ ਕਸੂਰ ਸਿਰਫ ਇਹਨਾਂ ਕਿ ਉਹਨੇ ਗਰੀਬਾਂ ਬਾਰੇ ਸੋਚਿਆ ਆਮ ਆਦਮੀਆਂ ਬਾਰੇ ਸੋਚਿਆ ਆ ਵੈਸੇ ਆ ਦੂਜੇ ਵੀ ਕਹੀ ਜਾਂਦੇ ਆ ਯਾਰ ਉਹਨਾਂ ਨੂੰ ਇਕੱਲੇ ਨਾ ਕਿਹਾ ਕਰੋ ਉਹ ਬਾਦਲ ਕਿਆਂ ਨੂੰ ਮੈਂ ਵੀ ਅਕਾਲੀ ਐ ਦਿਲੋਂ ਅਕਾਲੀ ਐ ਅਕਾਲੀ ਉਹ ਹੁੰਦੇ ਆ ਜਿਹੜੇ ਪੰਥ ਦੀ ਗੱਲ ਕਰਦੇ ਆ ਪੰਜਾਬ ਦੀ ਗੱਲ ਕਰਦੇ ਆ ਮਨੁੱਖਤਾ ਦੀ ਗੱਲ ਕਰਦੇ ਆ ਇਹ ਬਾਦਲ ਕੇ ਹੋ ਸਕਦੇ ਆ ਅਕਾਲੀ ਨਹੀਂ ਹੋ ਸਕਦੇ ਦੂਜੇ ਪਾਸੇ ਸਖਬੀਰ ਵਰਗੇ ਬੰਦੇ ਨੇ ਜਿਨ੍ਹਾਂ ਨੇ ਪੰਜਾਬ ਨਾਲ ਹਮੇਸ਼ਾ ਤਰੋ ਕਮਾਇਆ ਪੰਥ ਨਾਲੋਂ ਤਰੋ ਕਮਾਇਆ ਤੁਸੀਂ ਦੱਸੋ ਕਿਹਦੇ ਨਾਲ ਤਰੋ ਨਹੀਂ ਕਮਾਇਆ ਤੇ ਆਪਾਂ ਕਿਸਮਤ ਵਾਲੇ ਹੋਰ ਵੀ ਆ ਆ ਦੇਖੋ ਇਸ ਲੋਕ ਸਭਾ ਹਲਕੇ ਦੇ ਵਿੱਚ ਸਾਡੇ ਐਮਐਲਏ ਮਨਜੀਤ ਸਿੰਘ ਬਲਾਸਰ ਪੱਤਰਕਾਰ ਐਡੀ ਵੱਡੀ ਮਤਲਬ ਪੱਤਰਕਾਰ 20 ਸਾਲ ਪੱਤਰਕਾਰੀ ਕਰਕੇ ਆਏ ਡਾਕਟਰ ਰਮਨਦੀਪ ਕੌਰ ਡਾਕਟਰ ਨੇ ਇਮਾਨ ਸਾਹਿਬ ਨੇ ਸਾਨੂੰ ਸੇਵਾ ਕਰਨ ਤੇ ਐਮਐਲਏ ਦਿੱਤੇ ਮੋਗੇ ਦੀ ਲਾਡੀ ਢੋਸ ਬੜੀ ਵੱਡੀ ਰਾਜਨੀਤਿਕ ਵਿਰਾਸਤ ਸੇਵਾ ਦੀ ਵਿਰਾਸਤ ਲੈ ਕੇ ਆਏ ਇੱਥੇ ਤੇ ਆ ਆਪਣਾ ਇਹ ਜਿੰਨਾ ਨਿੱਕਾ ਉਹਨਾਂ ਹੀ ਦੇਖਾ ਅਮਰਤਪਾਲ ਸੁਖਾਣੰਦ ਉਹਨਾਂ ਹੀ ਦੇਖਾ ਮੈਂ ਵਿਧਾਨ ਸਭਾ 'ਚ ਇੱਕ ਵਾਰੀ ਪੁੱਛ ਲਿਆ ਮੈਂ ਕਿਹਾ ਵੇਖੀਏ ਇਕੱਲਾ ਇਹ ਠਾਣੇ ਠੂਣੇ ਫੋਨ ਕਰਨ ਜੋ ਗਾਗੇ ਨੂੰ ਹੋਰ ਕੋਈ ਪਤਾ ਵੀ ਆ ਮੈਂ ਕਹਾਂ ਵੀ ਉਹ ਕਰੋ ਦੱਸੋ ਵੀ ਆਪਣੇ ਦੁਨੀਆ ਦੇ ਵਿੱਚ ਜਿਹੜੀ ਫਾਈਬਰ ਆਪਟਿਕਸ ਦੀ ਖੋਜ ਕਿਹਨੇ ਕੀਤੀ ਤੇ ਆਪਣੇ ਮੋਗੇ ਦੇ ਜੰਪਲ ਕੰਪਨੀ ਨੇ ਕੀਤੀ ਉਹ ਸਿਰਫ ਇਹ ਨਹੀਂ ਦੱਸਿਆ ਸੀ ਭਾਈ ਅਮਰਪਾਲ ਨੇ ਦੱਸਿਆ ਸੀ ਪੰਜਾਬ ਦੀ ਜਾਣਕਾਰੀ ਵੀ ਦੱਸਦਾ ਸੋ ਸਾਡੇ ਸਾਹ ਬਲਕਾਰ ਸਿੱਧੂ ਨਾਮਵਰ ਕਲਾਕਾਰ ਬਹੁਤ ਵੱਡਾ ਸਰਾ ਗੁਰਦੇਵ ਸਿੰਘ ਸੇਖੋਂ ਮੈਡੀਕਲ ਕਾਲਜ ਦੇ ਵਿੱਚ ਅਸੀਂ ਇਕੱਠੇ ਧਰਨੇ ਲਾਉਂਦੇ ਰਹੇ ਆ ਅਪ੍ਰਿਤਪਾਲ ਬੜਾ ਵੱਡਾ ਵਕੀਲਾਂ ਦਾ ਪ੍ਰਧਾਨ ਰਿਹਾ ਅਮੋਲਕ ਸਿੰਘ ਮੇਰਾ ਛੋਟਾ ਵੀਰ ਪਹਿਲੀ ਵਾਰੀ ਤੈਨੂੰ ਟਿਕਟ ਦਿੱਤੀ ਤੇਰੇ ਬਾਪੂ ਦੇ ਕੰਮ ਕਰਕੇ ਅਗਲੀ ਟਿਕਟ ਤੈਨੂੰ ਮਾਨ ਸਾਹਿਬ ਨੇ ਦੇਣੀ ਹੈ ਤੇਰੇ ਕੰਮ ਕਰਕੇ ਕੰਮ ਹੁਣ ਤਾਂ ਹੀ ਚੰਗਾ ਕਰੀ ਜਾਣਾ ਬਹੁਤ ਹੈ ਜੀ ਸਾਡੇ ਚੇਅਰਮੈਨ ਸਾਹਿਬਾਨ ਔਰ ਭਾਈ ਮੈਂ ਜਾਦੇ ਗੱਲ ਨਹੀਂ ਕਰਨੀ ਮੈਂ ਤਾਂ ਸਿਰਫ ਇੱਕੋ ਗੱਲ ਕਹਿਣਾ ਇੱਕ ਤਾਂ ਬੇਈਮਾਨ ਲੀਡਰਾਂ ਤੋਂ ਵੱਜੂ ਦੂਜਾ ਜੇ ਆਪਾਂ ਨੂੰ ਸੱਚੇ ਪਾਤਸ਼ਾਹ ਨੇ ਆਪਣੇ ਤੇ ਮਿਹਰ ਕਰਕੇ ਇੱਕ ਇਮਾਨਦਾਰ ਮੁੱਖ ਮੰਤਰੀ ਦਿੱਤਾ ਇਮਾਨਦਾਰ ਐਮਐਲਏ ਦਿੱਤੇ ਆ ਸਰਕਾਰ ਦਿੱਤੀ ਆ ਤਾਂ ਉਹਦੇ ਹੱਥ ਮਜ਼ਬੂਤ ਕਰਨੇ ਆ ਤੇ ਹੱਥ ਮਜ਼ਬੂਤ ਕਰਨ ਦਾ ਇੱਕੋ ਇੱਕ ਤਰੀਕਾ ਓ ਯਾਰ ਇਤੂ ਵੱਧ ਹੋਰ ਆਪਣੇ ਤੇ ਕੀ ਆਸਾਨ ਕਰ ਦਿੰਦੇ ਮੁੱਖ ਮੰਤਰੀ ਸਾਹਿਬ ਇਤੂ ਵੱਧ ਹੋਰ ਕੀ ਆਸਾਨ ਕਰ ਦਿੰਦੇ ਮੇਰੇ ਕੋਲੇ ਜਦੋਂ ਲੋਕ ਕੰਮ ਕਰਾਉਣ ਆਉਂਦੇ ਆ ਬਹੁਤੇ ਕੰਮ ਮੁੱਖ ਮੰਤਰੀ ਸਾਹਿਬ ਦੀ ਕਿਰਪਾ ਨਾਲ ਹੋ ਜਾਂਦੇ ਆ ਜਿੱਦੋਂ ਵਿੱਚੋਂ ਕੋਈ ਰਹਿ ਜਾਂਦਾ ਤੇ ਮੈਂ ਫਿਰ ਉਹਨਾਂ ਨੂੰ ਇਹ ਕਹਿਣਾ ਨਾ ਬਈ ਯਾਰ ਇਹ ਮੇਰੇ ਵੱਸ ਦਾ ਨਹੀਂ ਇਹ ਤਾਂ ਮੁੱਖ ਮੰਤਰੀ ਦੇ ਵੱਸ ਦਾ ਤੇ ਫਿਰ ਉਹਦੋਂ ਸੋਚਦੇ ਹੁੰਦੇ ਆ ਕਿ ਯਾਰ ਮੁੱਖ ਮੰਤਰੀ ਦਾ ਕੋਈ ਯਾਰ ਕੋਈ ਲੰਗੋਟੀਆਂ ਲੱਭੀ ਹੈ ਜਿਹਦੀ ਮੋੜੇ ਹੀ ਨਾ ਤੇ ਮੁੱਖ ਮੰਤਰੀ ਸਾਹਿਬ ਨੇ ਆਪਦਾ ਲੰਗੋਟੀਆਂ ਕਰਮਜੀਤਨ ਬੋਲ ਸਾਡੇ ਕੋਲ ਤੇ ਸੋ ਆਪਣੀ ਤਾਂ ਕਿਸਮਤ ਹੀ ਬਹੁਤ ਚੰਗੀ ਐ ਸੋ ਇਹਨੂੰ ਜਿਤਾਈਏ ਮੁੱਖ ਮੰਤਰੀ ਸਾਹਿਬ ਦੇ ਹੱਥ ਮਜ਼ਬੂਤ ਕਰਨੇ ਆ ਬਾਕੀ ਆਪਣੇ ਕੋਲ ਔਪਰਚੁਨਿਟੀਆਂ ਬਹੁਤ ਆ ਪ੍ਰਮਾਤਮਾ ਨੇ ਬੜਾ ਕੁਝ ਬਖਸ਼ਿਆ ਆਪਣੇ ਵਰਗੇ ਕਾਰੋਬਾਰੀ ਦੁਨੀਆ ਦੇ ਵਿੱਚ ਕੋਈ ਨਹੀਂ ਹੈ ਜਿਹੜੀ ਥ੍ਰੈਟ ਵੱਡੀ ਹੈ ਉਹ ਇਹ ਆ ਕਿ ਆਪਣੇ ਲੋਕ ਜ਼ਮੀਨਾਂ ਵੇਚ ਕੇ ਬਾਹਰ ਜਾਣ ਲੱਪੇ ਬਸ ਸਿਰਫ ਇੱਕ ਗੱਲ ਵੇਖ ਲਓ ਥੋੜੇ ਦਿਨ ਥੋੜੇ ਸਾਲ ਹੋਰ ਰੁਕ ਜਾਓ ਆ ਜਿਹੜੇ ਜੀਟੀ ਰੋਡ ਨਿਕਲਦੇ ਆ ਇਹਨਾਂ ਪਿੱਛੇ ਇੱਕ ਸਾਜ਼ਿਸ਼ ਹੈ ਇੰਟਰਨੈਸ਼ਨਲ ਵਪਾਰ ਚਾਲੂ ਸ਼ੁਰੂ ਹੋਣਾ ਬਾਰਡਰ ਖੁੱਲਣੇ ਆ ਤੇ ਜ਼ਮੀਨਾਂ ਦਾ ਵਿੱਚੋਂ ਜੇ ਜਿਹਦਾ ਜਿਹਨਾਂ ਕੋਲ ਜ਼ਮੀਨਾਂ ਰਹਿ ਗਈਆਂ ਉਹ ਰਾਜੇ ਬਣ ਜਾਣ ਔਰ ਰਾਜੇ ਪੰਜਾਂਗੇ ਜ਼ਮੀਨਾਂ ਨਹੀਂ ਵੇਚਣੀਆਂ ਇੱਕ ਮੇਰੀ ਬੇਨਤੀ ਹੋਰ ਆ ਜਿੰਨੇ ਸਾਡੇ ਕਾਰੋਬਾਰੀ ਆ ਮਾਨ ਸਾਹਿਬ ਮੈਂ ਨਿਕ ਬੇਕਰ ਵਾਲਿਆਂ ਕੋਲ ਜਾ ਕੇ ਆਇਆ ਪਰਸੋਂ ਪਟਿਆਲੇ ਦਾ ਰਹਿਣ ਵਾਲਾ ਔਰ ਮੈਂ ਤਾਂ ਉਹਦੇ ਪੈਰ ਹੀ ਚੁੰਮੀ ਗਿਆ ਜੀ ਉਹਦੀ ਪੈਰਾਂ ਦੀ ਮਿੱਟੀ ਚੱਕ ਕੇ ਉਹਦੇ ਆਪੇ ਮੱਥੇ ਨੂੰ ਲਾਈ ਉਹਨੇ ਆਪਦੀ ਯੂਨਿਟ ਮਹਾਲੀ ਚ ਚਲਾਈ ਸੋ ਇਸ ਤਰ੍ਹਾਂ ਦੇ ਕਾਰੋਬਾਰੀਆਂ ਨੂੰ ਆਪਾਂ ਉਤਸ਼ਾਹਤ ਕਰਨਾ ਮਾਨ ਸਾਹਿਬ ਓਏ ਓਏ ਆ ਆ ਸਤੋਜ ਵਾਲੇ ਦੀ ਜਿੰਦਾਬਾਦ ਨਾਲੀ ਥਾਰਿਆਂ ਦੀ ਜਿੰਦਾਬਾਦ ਆ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਹੀ ਸਾਰਾ ਕੁਝ ਸੋ ਹੁਣ ਆਪਾਂ ਸਮਾਂ ਇਹਨਾਂ ਨੇ ਹੋਰ ਵੀ ਬਹੁਤ ਥਾਂ ਜਾਣਾ ਸੋ ਮੈਂ ਇਹਨਾਂ ਦਾ ਧੰਨਵਾਦ ਹੈ ਆਪਣੇ ਵਰਗੇ ਜਿਹੜੇ ਉਦਮੀ ਕਿਸਾਨ ਹੈ ਕਾਰੋਬਾਰੀ ਹੈ ਇਮਾਨਦਾਰ ਸਰਕਾਰ ਹੈ ਇਹਦੇ ਤੇ ਆਪਾਂ ਹਸ ਰੱਖਣਾ ਤੇ ਵਿਸ਼ਵਾਸ ਰੱਖਣਾ ਬਾਕੀ ਇਹਨਾਂ ਜਿਹੜਾ ਖਤਰਾ ਥ੍ਰੈਟ ਜੀ ਨੂੰ ਕਹਿੰਦੇ ਆ ਉਹ ਸਿਰਫ ਸਾਨੂੰ ਹੈ ਇੱਕ ਤਾਂ ਭਰਾ ਮਾਰੂ ਜੰਗ ਜਿਹੜੇ ਆਪਾਂ ਛੇਤੀ ਮਾੜੀ-ਮੋਟੀ ਗੱਲ ਤੇ ਇੱਕ ਦੂਜੇ ਦੇ ਗਿੱਟੇ ਕੁੱਟਣ ਲੱਪੇ ਨੇ ਉਹ ਨਾ ਕਰਿਆ ਕਰ ਦੂਜਾ ਰੜ ਕੇ ਆਪਾਂ ਸਾਰਿਆਂ ਨੇ ਰਲ ਕੇ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਜਿਹੜਾ ਚਿੱਟੇ ਦਾ ਦਾਅਤ ਸਾਨੂੰ ਲੱਗਿਆ ਹੋਇਆ ਉਹਨੂੰ ਜੜੋਂ ਪੁੱਟ ਕੇ ਪਾਸੇ ਕਰਨਾ ਹੈ ਇਸ ਗੱਲ ਤੇ ਇੱਕ ਫਤਿਹ ਕਜਾ ਦੀਏ ਤੇ ਉਸ ਤੋਂ ਬਾਅਦ ਮੈਂ ਰ ਜਾ ਰਾਂਗਾ ਦੋ ਨਾਰੇ ਪਾਰਟੀ ਦੇ ਮਾਰਾਂਗੇ ਤਾਂ ਕਿ ਸਾਰਾਂ 'ਚ ਜੋਸ਼ ਆ ਜਾਏ ਬਾਬਾ ਦੇਰ ਦੇ ਬੈਠੇ ਤੁਸੀਂ ਮੈਨੂੰ ਪਤਾ ਥੱਕਦੇ ਤਾਂ ਤੁਸੀਂ ਐ ਨਹੀਂ ਤੁਸੀਂ ਤਾਂ 10 ਸਾਲ ਦੇ ਨਾਲ ਲੱਗੇ ਹੋਇਆ ਪਰ ਆਪਾਂ ਨਾਰੇ ਲਾ ਲਈਏ ਆਮ ਆਦਮੀ ਵਾਦਾ ਕਰੋ ਵੀ ਹੁਣ ਆਪਾਂ ਬੱਚੇ ਬਾਹਰ ਨਹੀਂ ਜਾਣ ਦੇਣੇ ਸਾਡਾ ਮੁੱਖ ਮੰਤਰੀ ਇਮਾਨਦਾਰ ਆ ਇੱਥੇ ਹੀ ਕੰਮ ਲੈ ਕੇ ਦੇਣੇ